ਬਾਰਸ ਜਿਆਦੇ ਹੋਣ ਕਰਕੇ ਜੀ ਮੌਸਮ ਖਰਾਬ ਕਰਕੇ ਥੋੜਾ ਚਿਆੜ ਦਾ ਫਰਕ ਹੈ ਜੀ ਰਹਿੰਦਾ ਹੁੰਦਾ ਸਰਕਾਰ ਰੇਟ 'ਚ ਬਹੁਤ ਜਿਆਦੇ ਮਾਰ ਪੈ ਰਹੀ ਹੈ ਜੀ ਜੇ ਰੇਟ ਇਹਦਾ 37-3800 ਮਿਲੇ ਜੀ ਫਿਰ ਇਹ ਉਚਾ ਦੇ ਬਰਾਬਰ ਹੋਵੇ ਹੁਣ ਇਹਦਾ ਰੇਟ ਮਿਲਦਾ ਜੀ 2900-2800 ਜਦੋਂ ਟਨਲ ਲੈ ਕੇ ਆਇਆ ਇਹੇ ਸ਼ੁਰੂ ਹੋਇਆ ਤੇ ਜੀ ਉਦਨੇ 3400 ਦਾ ਰੇਟ ਸੀਗਾ ਹੁਣ 100-100 ਰੋਜ਼ ਬੈਕ-ਬੈਕ ਆਉਂਦਾ ਜਾਂਦਾ ਜੀ ਤੇ ਦਿਨੋਂ ਦਿਨ ਘਟਦਾ ਜਾਂਦਾ ਜੀ ਇਹ ਸਰਕਾਰ ਨੂੰ ਪੀਐਮ ਸਾਹਿਬ ਨੂੰ सीएम साहब ਨੂੰ ਸੁਣਨਾ ਚਾਹੀਦਾ ਜਿਹਦੇ ਬਾਰੇ ਜੇ ਕਿਸਾਨ ਬਚਾਉਣੇ ਨੇ ਤਾਂ ਥੋੜਾ ਬਹੁਤਾ ਬੋਨਸ ਦੇਣ ਤਾਂ ਇਹ ਬਾਂਸਪਤੀ ਗਾਹ ਨੂੰ ਲੱਗੂ ਜੀ ਨਹੀਂ ਬਾਂਸਪਤੀ ਦਾ ਇਸ ਲੋਟ ਦਾ ਬਹੁਤ ਬੰਦਾ ਹਾਲਾ ਜੀ ਗਾਹ ਨੂੰ ਫਾਇਦੇ ਬਹੁਤ ਨੇ ਜੀ ਇੱਕ ਤਾਂ ਇਹਦੇ ਨਾਲ ਅੱਗ ਨਹੀਂ ਲਾਉਣੀ ਪੈਂਦੀ ਜੀ ਇਹ ਤਾਂ ਰੈਂਤ ਖੁੰਦ ਘੱਟ ਹੁੰਦੀ ਹੈ ਜੀ ਅੱਗ ਦੀ ਲੋੜ ਨਹੀਂ ਪੈਂਦੀ ਤੇ ਪਾਣੀ ਦੀ ਬਚਤ ਹੈ ਜੀ ਪਾਣੀ ਦੀ ਬਚਤ ਖਾਸੀ ਹੁੰਦੀ ਹੈ ਇਹਦੇ ਨਾਲ ਸਾਰੀ 85 ਦਿਨਾਂ ਚ ਵੱਢੀ ਜਾਂਦੀ ਹੈ ਜੀ ਉਹਦਾ ਬਹੁਤ ਫਾਇਦਾ ਹੈਗਾ ਕੀ ਕਰਨਾ ਚਾਹੀਦਾ ਸਰਕਾਰ ਨੂੰ ਸਰਕਾਰ ਨੂੰ ਇਹਦੇ ਤੇ ਰੇਟ ਦੇਣਾ ਚਾਹੀਦਾ ਜੀ ਮੇਨ ਮੁੱਦਾ ਤੇ ਹੀ ਆ ਇਤਕੀ ਕਿਸਾਨਾਂ ਨੂੰ ਬਚਾਉਣ ਵਾਸਤੇ ਬੋਨਸ ਦੇਣਾ ਚਾਹੀਦਾ ਜੀ ਬੋਨਸ ਥੋੜਾ ਦੇਣ ਬਹੁਤਾ ਦੇਣ ਦੇਣ ਦੀ ਜ਼ਰੂਰਤ ਆ ਇਹ ਘਾਹ ਨੂੰ ਪਾਸਪਤੀ ਲੱਗੂਗੀ ਨਹੀਂ ਇਸ ਲੋਟ ਪਾਸਪਤੀ ਲੱਗਣੀ ਨਹੀਂ ਜੀ ਸਰਕਾਰ ਪੂਸਿਆ ਤੋਂ ਰੋਕ ਰਹੀ ਹੈ ਸਾਨੂੰ ਮਜਬੂਰੀ ਕਰ ਨੂੰ ਲਾਉਣੀ ਪੈ ਰਹੀ ਹੈ ਜੀ ਉਹਦਾ ਰੈਂਟ ਫੰਡ ਬਹੁਤ ਵੱਡਾ ਉਹਦੇ ਤੇ ਅੱਗ ਲਾਉਣੀ ਪੈਂਦੀ ਹੈ ਜੀ ਉਹ ਵਿੱਚ ਵਾਹੀ ਨਹੀਂ ਜਾਂਦੀ ਇਹਦੀ ਰੈਂਟ ਫੰਡ ਵਿੱਚ ਵਾਹੀ ਜਾਂਦੀ ਜੀ ਟਾਈਮ ਸਾਡੇ ਕੋਲੇ ਖੁੱਲਾ ਹੁੰਦਾ ਉਹਦੇ ਵੇਲੇ ਟਾਈਮ ਸਾਡੇ ਕੋਲੇ ਬਿਲਕੁਲ ਨਹੀਂ ਹੁੰਦਾ ਜੀ ਕਣਕ ਬੀਜਣੀ ਪੈਂਦੀ ਨਾਲ ਦੀ ਨਾਲ ਇਸ ਕਰਕੇ ਇਹੀ ਮੰਗਾ ਜੀ ਪੀਐਮ ਸਾਹਿਬ ਨੂੰ ਪੀਐਮ ਸਾਹਿਬ ਨੂੰ ਵੀ ਇਹਦੇ ਪੁਆਇੰਟ ਦਿੱਤਾ ਜਾਵੇ ਜੀ ਜੀ ਜਰੂਰ ਕੋਈ ਨਾਮ ਹੈ ਕਿਹੜਾ ਬੰਦਾ ਲੋ ਮੇਰਾ ਭਗਮਾਨ ਸਿੰਘ ਬੀਕੇਜੂ ਡਕਾਉਂਦਾ ਬਲਾਕ ਨਾਬੇ ਦਾ ਮੈਂ ਸੈਕਟਰੀ ਤੁਸੀਂ ਕਿਸ ਤਰ੍ਹਾਂ ਦੇ ਹਾਲਾਤ ਨੇ ਕਿਹੜਾ ਵੀ ਲੱਗਿਆ ਅਜੀ ਜਿਹਦੀ ਲੈ ਰਹੇ ਆ 1509 ਤੂੰ ਛਾੜ ਕਿੰਨਾ ਜਦੋਂ 1509 ਪਹਿਲੇ ਸਟਾਰਟ ਹੋਈ ਅੱਜ ਜਦੋਂ ਦਾ ਰੇਟ 34-3500 ਰੁਪਿਆ ਵਿਕੀ ਦੀ ਜਦੋਂ ਕਿਸਾਨਾਂ ਦੀ ਜਿਹਦੀ 1509 ਮੰਡੀ ਦੇ ਵਿੱਚ ਆਉਣ ਲੱਗੀ ਪਹਿਲਾ ਰੇਟ 2400 ਤੋਂ ਲੈ ਕੇ 2800 ਤੱਕ ਦਾ ਰੇਟ ਆ ਗਿਆ। ਜੱਟਾਂ ਦੀ ਬਹੁਤ ਸਾਰੀ ਲੁੱਟ ਹੋ ਰਹੀ ਆ ਵਪਾਰੀ ਬੜਾ ਬਹੁਤ ਲੁੱਟ ਕਰ ਰਿਹਾ। ਇਹਦਾ ਰੇਟ 34-3500 ਰੁਪਇਆ ਹੋਣਾ ਚਾਹੀਦਾ। ਇਹ ਹੜਾਂ ਦੀ ਪੀੜ ਤੇ ਮਾਰ ਇਹਦਾ ਝਾੜਾ ਜਿਹੜਾ 15 ਤੋਂ 18 ਕੁਇੰਟਲ ਰਹੀ ਆ। ਜਿਹੜਾ 25 ਕੁਇੰਟਲ ਝਾੜਾ ਉਹ ਠਾ 15 ਤੋਂ 18 ਕੁਇੰਟਲ ਝਾੜਾ ਆ ਰਿਹਾ। ਕਿਸਾਨ ਦਾ ਬਹੁਤ ਨੁਕਸਾਨ ਹੋ ਰਿਹਾ। ਕਿਸਾਨ ਦਾ ਬਹੁਤ ਨੁਕਸਾਨ ਹੋ ਰਿਹਾ ਜੀ ਬਹੁਤ ਇਹਨੂੰ ਆਪਣੇ ਗਵਰਨਮੈਂਟ ਨੂੰ ਇਹ ਆਪਣੇ ਐਮਐਸਪੀ ਦੇਣੀ ਚਾਹੀਦੀ ਹੈ ਜ਼ਰੂਰ ਜੀ ਤਾਂ ਆਹਗਾ ਉਹ ਬਾਸਪਤੀ ਚੋਣਾ ਲਗੂ ਉਹਦੀ ਪ੍ਰਾਲੀ ਕੱਟ ਹੁੰਦੀ ਆ ਇਹ ਇਹਨੂੰ ਅਗਲੀ ਲਾਈ ਜਾਂਦੀ ਖੇਤਾਂ ਦੇ ਵਿੱਚ ਵਾਹੀ ਕਰੀ ਜਾਂਦੀ ਹੈ ਜੀ ਠੀਕ ਹੈ ਜੀ ਜੀ ਜਿਸ ਤਰ੍ਹਾਂ ਦੇ ਰੇਸ ਕੇ ਜਿਹੜਾ ਬਾਸਪਤੀ ਲੈ ਕੇ ਆਏ ਹਾਂ ਹਾਂ ਜੀ ਹਾਂ ਇਹ ਆਲਓਵਰ ਦੇਖੀਏ ਤਾਂ ਜਿਹੜੇ ਇਹਦਾ ਝਾੜ ਕਿੰਨਾ ਕੱਟਿਆ ਸਾਰੇ ਦਾ ਦੇਖੋ ਜੀ ਦੱਸ ਰਹੇ ਨੇ ਸਾਰੇ ਹੀ ਤਕਰੀਬਨ ਸਾਲ ਦਾ ਹੀ ਕੱਟ ਹੈ ਹੈਗਾ ਆਪਣਾ 15 ਪਹਿਲਾਂ 25 25 ਦਾ 17 18 ਦਾ 3 4 ਕਿ ਮਾਟਰ ਵਿੱਚ ਮੰਗਰ ਫਰਕ ਪੈਂਦਾ ਜੀ ਬਾਕੀ ਹੋਣਾ ਚਾਹੀਦਾ ਹੈ ਕਿਸਰਾਂ ਦੇ ਕਿਸਾਨ ਕਿਵੇਂ ਬਚੂਗਾ ਜੀ ਕਿਹ ਜੀ ਪਾਲਸੀ ਚਾਹੀਦੀ ਹੈ ਪਾਲਸੀਤਾ ਜੀ ਇਹਦਾ ਆਪਾਂ ਨੂੰ ਰੇਟ ਫਿਕਸ ਚਾਹੀਦਾ ਜੀ ਬਾਤ ਇਹ ਜੀ ਦਾਲਾਂ ਨੇ ਜਾਂ ਹੋਰ ਉਹ ਵੀ ਚੀਜ਼ਾਂ ਹਾਂ ਉਹ ਵੀ ਚੀਜ਼ਾਂ ਜੀ ਜਿਵੇਂ ਦੀ ਕਾਸਤਾ ਆਪਣੇ ਇਸ ਤਰ੍ਹਾਂ ਬਾਸਪਤੀ ਦੀ ਧੋਨੇ ਦੀ ਵੱਧ ਹੋ ਰਹੀ ਹੈ ਹੁਣ ਜੀ ਆਪਣੇ ਨਾਬੇ ਏਰੀਆ ਚ ਇਹਦਾ ਵੀ ਰੇਟ ਚਾਹੀਦਾ ਜੀ ਜੇ ਫਿਕਸ ਹੋਵੇ ਤਾਂ ਵੱਧ ਲਾਉਣ ਪਾਸੇ ਪਾਣੀ ਦੀ ਬਚਤ ਦੇ ਨਾਲ ਟਾਈਮ ਘੱਟ ਲੈਂਦੀ ਹੈ ਜੀ ਇਹਦੇ ਹੋਰ ਦਾਲਾਂ ਨੇ ਜਾਂ ਹੋਰ ਐਮਐਸਪੀ ਸਾਰੀਆਂ ਚੀਜ਼ਾਂ ਦੀ 23 ਫਸਦਾਂ ਦੀ ਹਾਂ ਚਾਹੀਦੀ ਆ ਜੀ ਬਾਕੀ ਦੀ ਵੀ ਚਾਹੀਦੀ ਆ ਉਹ ਵੀ ਏਰੀਆ ਵੰਡਿਆ ਜਾਵੇ ਜੇ ਦਾਲਾਂ ਦੀ ਹੈ ਮੂੰਗੀ ਦੀ ਹੈ ਐਮਐਸਪੀ ਹੋਵੇ ਕੋਰ ਹੋਵੇ ਤਾਂ ਉਧਰ ਵੀ ਰਕਬਾ ਜਾਵੇ ਤੇ ਇਧਰੋਂ ਘਟੇ ਮੁੱਖ ਮੰਤਰੀ ਨੂੰ ਪੰਜਾਬ ਸਰਕਾਰ ਨੂੰ ਕੀ ਕਹਣੇ ਜਾਂ ਕੇਂਦਰ ਸਰਕਾਰ ਨੂੰ ਪੰਜਾਬ ਸਰਕਾਰ ਤੋਂ ਇਹੀ ਹੈ ਜੀ ਅਪੀਲ ਸਰਕਾਰ ਦੀ ਨਫਦੀ ਵੀ ਤੋਂ ਬਾਂਸ ਲਿਖਿਆ